ਰਾਜਿਆ ਮਾਪਿਓ ਭੈਣ ਭਰਾ ਰਿਸ਼ਤੇਦਾਰ ਭਰਾ ਬਾਵਾ ਹੁੰਦੇ ਆ ਭਰਾਵਾਂ ਨੇ ਹੱਥੀ ਵੇਚਦਾ ਜਾਂਕੋ ਮੁਸ਼ਕਲ ਆਤਵਣੇ ਢੋਈ ਕੋ ਨਾ ਦੇ ਲਾਗੂ ਹੋਏ ਦੁਸ਼ਮਣਾਂ ਸਾਥ ਵੀ ਭੱਜ ਖਲੇ ਸਭੋ ਪਚੈ ਆਸਰਾ ਚੁੱਕੈ ਸਭ ਅਸਰਾਓ ਚਿਤਾ ਵੇ ਉਸ ਪਾਰ ਬ੍ਰਹਮ ਲੱਗੇ ਨਾ ਤੱਤੀ ਵਾਓ ਜਿਉਨੂ ਵਾਹਿਗੁਰੂ ਯਾਦ ਆ ਜੀ ਕਹਿੰਦਾ ਉਹ ਤੇਰੀ ਧਾਕ ਕੇ ਕਹਿੰਦੇ ਦੂਜੀ ਢੇਰੀ ਮੈਂ ਰਾਜਿਆ ਤੇਰੀ ਬਣਾਈ ਵੀ ਰਾਜਸ ਪਰਜਾ ਦਾ ਰੱਖਾ ਹੁੰਦਾ ਔਰ ਤੂੰ ਵੀ ਤੂੰ ਮੈਨੂੰ ਮਾਰਨ ਤੇ ਹੋਇਆ ਖੜਾ ਤੈਉ ਆਵਦੇ ਪੁੱਤਰ ਦੇ ਬਦਲੇ ਮੇਰੀ ਜਾਨ ਨੂੰ ਲੈਣ ਨੂੰ ਤਿਆਰ ਹੈ ਮੈਂ ਤੇਰੀ ਢੇਰੀ ਵੀ ਠੋਡਾ ਮਾਰ ਕੇ ਢਾਤੀ ਤੀਸਰੀ ਢੇਰੀ ਮੈਂ ਦੇਵਤਿਆਂ ਦੀ ਰੱਖੀ ਲੋਕ ਦੇਵੀ ਦੇਵਤਿਆਂ ਤੋਂ ਮੰਨਤਾ ਮੰਗਤਾ ਮੰਗਦੇ ਆ ਵੀ ਇਹ ਮੇਰੀ ਰੱਖਿਆ ਕਰਨਗੇ ਕਹਿੰਦੇ ਮੈਂ ਕਿਹਾ ਇਹ ਦੇਵੀ ਨੇ ਕੀ ਰੱਖਿਆ ਕਰਨੀ ਐ ਜਿਹੜੀ ਮੇਰੀ ਖੂਨ ਦੀ ਪਿਆਸੀ ਹੋਈ ਬੈਠੀ ਐ ਉਹਨਾਂ ਸ਼ਕਤੀਆਂ ਦਾ ਵੀ ਮੈਂ ਆਸਰਾ ਨਹੀਂ ਲੱਖਿਆ ਮੈਂ ਥੋੜਾ ਮਾਰ ਕੇ ਉਹ ਵੀ ਢਾ ਦਿੱਤੀ ਤੇ ਜਿਹੜੀ ਚੌਥੀ ਢੇਰੀ ਰੱਖੀ ਐ ਨਾ ਉਹ ਮੈਂ ਜਿਹਦਾ ਨਾਮ ਜਪਦਾ ਸੀ ਜਿਹਦਾ ਸਿਮਰਨ ਕਰਦਾ ਸੀ ਉਹਦੀ ਟੇਰੀ ਰੱਖੀ ਆ ਮੈਂ ਬੋਲੇ ਸੋਨਹਾਲ ਕਹਿੰਦਾ ਉੱਥੇ ਖੜ ਕੇ ਉਸੇ ਨੂੰ ਅਰਦਾਸ ਕਰਕੇ ਆਇਆ ਸਾਡੇ ਅੰਦਰ ਵੀ ਭਰੋਸਾ ਕਿਤੇ ਆ ਜਾਵੇ ਗੱਲ ਪ੍ਰਤੀਤ ਦੀ ਪ੍ਰਤੀਤ ਭਰੋਸੇ ਨੂੰ ਕਹਿੰਦੇ ਆ ਹੁਣ ਕਹਿੰਦੇ ਉਹ ਪਰਮਾਤਮਾ ਜਿਨੀ ਮੈਂ ਬੰਦਗੀ ਕਰਦਾ ਸੀ ਨਾ ਉਹਨੇ ਕਹਿ ਕੇ ਆਇਆ ਇੱਕ ਤੱਕਿਆ ਆਸਰਾ ਤੇਰਾ ਹੋਰ ਸਭੇ ਤਾਇਆ ਤੇਰੀਆਂ ਤੱਕਿਆ ਆਸਵਾ ਤੇਰਾ ਹੋਰ ਸਭੇ ਤਾਇਆ ਤੇ ताईं टेर ਟਾਈਆਂ ਤੇਰੀਆਂ ਇਕ ਤੱਕੇ ਆਇਆ ਸਰਾ ਤੇਰਾ ਹੋਰ ਸੱਪੇ ਟਾਈਆਂ ਤੇਰੀਆਂ ਹਲ ਲਗਾਰ ਕੋ ਛਾਦ ਕਾ ਤੇਹਾਰੋ ਦਵਾਰੂ ਆਹ ਗਏ ਕੀ ਲਾਜ ਆਸ ਤੇਰਾ ਦਸ ਦਵਾਰ ਤੇਰੇ ਦੇ ਘਟ ਮਾਰੇ ਰੰਗਾ ਤੂੰ ਹੀ ਸੁਆਮੀ ਉਹੀ ਬਸਾ ਸਾਧਕਾਂ ਦਿਨਾਂ ਵਿੱਚ ਸਾਧਨ ਵਾਜਾ ਢਾਤਰ ਵਿੱਚ ਚੁਕੀਤ ਤੋਂ ਕਰੇ ਅਬੂ ਨਾਲ ਉਸਰੇ ਹੀ ਮੋਤ ਨਾਨਕ ਦਾਸ